ਤਾ ਕਿਸੇ ਵੀ ਕੋਈ ਮਸਲੇ ਦਾ ਹੱਲ ਨਹੀਂ ਜੰਗ ਤਾਂ ਆਪਣੇ ਆਪ ਚ ਇੱਕ ਖੁਦ ਮਸਲਾ ਵਾ ਮਸਲੇ ਦਾ ਹੱਲ ਤਾਂ ਬੈਠ ਕੇ ਹੀ ਹੁੰਦਾ ਵਾ ਮਗਰ ਅੱਜ ਦੇ ਮੌਜੂਦਾ ਹਾਲਾਤ ਵਿੱਚ ਜੋ ਅਸੀਂ ਦੇਖ ਰਹੇ ਆ ਕਿ ਜਿਸ ਤਰ੍ਹਾਂ ਦਾ ਅਸੀਂ ਟੈਰਰਿਸਟ ਨੂੰ ਫੇਸ ਕਰਦੇ ਪਿਛਲੇ ਕਾਫੀ ਸਾਲਾਂ ਤੋਂ ਸਾਡਾ ਪੜੋਸੀ ਮੁਲਕ ਪਾਕਿਸਤਾਨ ਕਾਫੀ ਟੈਰਰਿਸਟ ਸਾਡੇ ਕੰਟਰੀ 'ਚ ਭੇਜ ਰਿਹਾ ਵਾ ਤੇ ਅਸੀਂ ਉਹਦੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਹੇ ਆ ਅੱਜ ਅਗਰ ਸਾਡੇ ਆਰਮੀ ਫੋਰਸਿਜ਼ ਨੂੰ ਅਸੀਂ ਖੁੱਲੀ ਛੁੱਟ ਦਿੱਤੀ ਹੈ ਸਾਡੇ ਪ੍ਰਾਈਮ ਮਿੰਿਸਟਰ ਮਿਸਟਰ ਮੋਦੀ ਨੇ ਤੇ ਬਹੁਤ ਅੱਛੀ ਗੱਲ ਆ ਇੱਕ ਵਾਰੀ ਅਤਵਾਦ ਦਾ ਪੂਰਾ ਜੜ ਤੋਂ ਨਾਸ਼ ਖਤਮ ਕਰਦੇ ਉਹਨੂੰ ਉਸ ਤੋਂ ਬਾਅਦ ਅਸੀਂ ਸਾਰੀ ਉਮਰ ਦੇ ਲਈ ਸੋਖੇ ਰਵਾਂਗੇ ਇਹ ਜਿਹੜਾ ਇੱਕ ਵਾਰੀ ਜ਼ਖਮ ਕੱਢਣਾ ਜਿਹੜਾ ਸਾਡੇ ਸਰੀਰ ਵਿੱਚ ਕੈਂਸਰ ਫੈਲਿਆ ਇਹਨੂੰ ਕੱਢ ਦਿਆਂਗੇ ਨਾ ਤਾਂ ਤੇ ਸਾਰੀ ਉਮਰ ਵਾਸਤੇ ਅਸੀਂ ਸੋਖੇ ਰਾਂਗੇ ਠੀਕ ਹੈ ਕਿ ਜੰਗ ਦੇ ਨਤੀਜੇ ਤਾਂ ਮਾੜੇ ਹੁੰਦੇ ਆ ਸਾਡੇ ਵਾਸਤੇ ਚਾਹੇ ਹੋਣਾ ਵਾਸਤੇ ਆ ਪਰ ਇਹਦੇ ਵਿੱਚ ਗਰੀਬ ਆਦਮੀ ਪ੍ਰਭਾਵਿਤ ਜ਼ਿਆਦਾ ਹੋਏਗਾ ਕਾਰੋਬਾਰ ਦਾ ਫਰਕ ਪਏਗਾ ਮਗਰ ਉਹ ਚੀਜ਼ਾਂ ਨੂੰ ਮੱਧ ਨਗਰ ਰੱਖਦੇ ਹੋਏ ਆ ਪਰ ਉਹ ਵਾਰ-ਵਾਰ ਸ਼ਰਾਰਤ ਕਰਨ ਤੋਂ ਨਹੀਂ ਟਲਦਾ ਪਾਕਿਸਤਾਨ ਵਰਗਾ ਕੰਟਰੀ ਤੇ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਮੱਕੂ ਟੱਪਣਾ ਹੀ ਪੈਣਾ ਵੈ ਕਿ ਜਿੰਨੀ ਤਰੇ ਕੰਟਰੀ 'ਚ ਠੰਡ ਨਹੀਂ ਪੈਣੀ ਠੀਕ ਹੈ ਕਿ ਅੱਜ ਅਸੀਂ ਇਹ ਬਿਜ਼ਨਸਮੈਨ ਹੋਣ ਦੇ ਨਾਤੇ ਠੀਕ ਹੈ ਕਿ ਅੱਜ ਅਸੀਂ ਥੋੜਾ ਬੋਧਾ ਆਪਣਾ ਨੁਕਸਾਨ ਬਰਦਾਸ਼ਤ ਕਰਾਂਗੇ ਝੇਲਾਂਗੇ ਕੰਟਰੀ ਹਿੱਤ ਵਾਸਤੇ ਮਗਰ ਦੇਸ਼ ਦੇ ਲਈ ਨਾ ਇਹ ਜਿਹੜਾ ਇਹਨਾਂ ਦਾ ਅੱਤਵਾਦ ਦਾ ਖਾਤਮਾ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਕਿ ਜੇ ਜੇ ਅੱਤਵਾਦ ਰਹੇਗਾ ਸਾਡੇ ਆਰਮੀ ਫੋਰਸਿਸ ਤੇ ਹਜ਼ਾਰਾਂ ਕਰੋੜਾ ਰੁਪਏ ਖਰਚਾ ਆਉਂਦਾ ਬਾ ਉਹਨਾਂ ਜਾਂ ਸਾਡੇ ਆਰਮੀ ਜਵਾਨ ਮਰ ਜਾਂਦੇ ਐ ਸ਼ਹੀਦ ਹੋ ਜਾਂਦੇ ਐ ਜੇ ਅੱਜ ਅਸੀਂ ਇਹ ਟੀਚਾ ਕਰਾਂਗੇ ਤਾਂ ਸਾਡੇ ਅਮਨ ਦੇ ਵਿੱਚ ਵੀ ਸ਼ਾਂਤੀ ਆਏਗੀ ਤੇ ਸਭ ਲੋਕ ਸਾਧਨ ਸੰਪਨ ਹੋਣਗੇ ਮੈਂ ਜ਼ਿਆਦਾ ਨਾ ਕੁਝ ਕਹਿੰਦੇ ਹੋਏ ਮੈਂ ਤਾਂ ਕੁਝ ਕਰ ਤਾਂ ਸਕਦਾ ਨਹੀਂ ਪਰ ਮੈਂ ਆਪਣੇ ਵੱਲੋਂ ਭਗਵਾਨ ਨੂੰ ਇਹ ਕਰ ਸਕਦਾ ਕਿ ਦੋਨੇ ਮਲਕਾਂ ਨੂੰ ਸਹਿਨ ਸ਼ਕਤੀ ਦਿਓ ਸ਼ਾਂਤੀ ਬਹਾਲ ਕਰਨ ਦੀ ਇੱਛਾ ਸ਼ਕਤੀ ਦਿਓ ਕਿ ਜੋ ਮਸਲਾ ਬੈਠ ਕੇ ਹੱਲ ਹੋ ਜਾਵੇ ਜੈ ਹਿੰਦ ਜੈ ਭਾਰਤ ਹੋ ਗਈ ਜਿਵੇਂ ਕੱਲ ਬਲੈਕਆਊਟ ਵੀ ਤਾਂ ਜਿਹੜਾ ਡਿਸੀਜਨ ਲਿਆ ਆਵੇ ਤੁਸੀਂ ਉਹਦੇ ਨਾਲ ਵੀ ਕੋਈ ਕਾਰੋਬਾਰ ਨੂੰ ਫਰਕ ਪਿਆ ਜਿਵੇਂ ਟਾਈਮ ਨਹੀਂ ਬਲੈਕਆਊਟ ਨਾਲ ਕੋਈ ਫਰਕ ਨਹੀਂ ਪਿਆ ਮਗਰ ਇੱਕ achhi exercise ਹੈ achhi exercise ਹੈ ਕਿ ਲੋਕ ਅਵੇਅਰ ਹੋ ਰਹੇ ਆ ਲੋਕ ਅਵੇਅਰ ਹੁੰਦੇ ਆ ਕਿ ਮੁਸੀਬਤ ਦੀ ਘੜੀ ਦੇ ਵਿੱਚ ਜੀ ਜਾਣ ਦਾ ਲੋਕਾਂ ਦੇ ਵਿੱਚ ਜਿਹੜਾ ਇੱਕ ਆਮ ਆਦਮੀ अनਐਜੂਕੇਟਿਡ ਲੋਕ ਹੈ ਉਹਨਾਂ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਹੋ ਜਾਂਦਾ ਹੈ ਕਿ ਕੀ ਇਹ ਕੀ ਚੀਜ਼ ਆ ਬਲੈਕਆਊਟ ਜਿਹੜਾ ਨਹੀਂ ਦੇਖਿਆ ਅਸੀਂ 1971 ਦੀ ਜੰਗ ਦੇਖੀ ਹੋਈ ਆ ਉਦੋਂ ਬਲੈਕਆਊਟ ਦੇਖਿਆ ਹੋਇਆ ਅਸੀਂ 1965 ਬਲੈਕਆਊਟ ਦੇਖਿਆ ਮਗਰ ਇਹ ਅੱਜ ਦੀ ਜਨਰੇਸ਼ਨ ਵਾਸਤੇ ਜ਼ਿਆਦਾ ਜ਼ਰੂਰੀ ਹੋ ਗਿਆ ਤੇ ਮੋਂਗਾ ਜੀ ਜਿਵੇਂ ਤੁਸੀਂ ਬਿਜ਼ਨਸਮੈਨ ਤੁਹਾਡੇ ਕੋਲ ਲੇਬਰ ਕਾਫੀ ਵੱਡੀ ਗਿਣਤੀ ਚ ਕੰਮ ਕਰਦੀ ਆ ਉਹ ਲੇਬਰ ਜਿਹੜੀ ਕਾਫੀ ਤੌਰ ਤੇ ਜਿਹੜਾ ਉਹ ਭਾਜਣਾ ਪੈਂ ਜਾਂਦਾ ਇੰਚੇ ਰਕਸ਼ ਨਹੀਂ ਕਰਦਾ ਜਾਂ ਪੈਸੇ ਦੀ ਗੱਲ ਕਰ ਲਓ ਤੇ ਇਸ ਜੀ ਨੂੰ ਇਸ ਤਰ੍ਹਾਂ ਦੇਖੋ ਨੇ ਲੇਬਰ ਦੇ ਵਿੱਚ ਐਨਾ ਕੋਈ ਹਫੜਾ ਤਫੜੀ ਦਾ ਮਾਹੌਲ ਨਹੀਂ ਲੇਬਰ ਨੂੰ ਵੀ ਸਮਝ ਹੈਗੀ ਹੈ ਕਿ ਪਾਕਿਸਤਾਨ ਬਹੁਤ ਛੋਟਾ ਜਿਹਾ ਕੰਟਰੀ ਹੈ ਜੋ ਨੱਟ ਭੱਜ ਕਰਕੇ 2-4 ਦਿਨ ਚ ਉਹਨੇ ਸ਼ਾਂਤ ਹੋ ਜਾਣਾ ਹੈ ਮੈਂ ਬੋਲਡ ਦਾ ਵੀ ਵਰਲਡ ਕਮਿਊਨਿਟੀ ਵੀ ਹੈ ਉਹਨਾਂ ਦਾ ਵੀ ਬਹੁਤ ਪ੍ਰੈਸ਼ਰ ਹੈ ਜੰਗ ਤੇ ਅਸੀਂ ਬਹੁਤ ਤਾਕਤਵਾਰ ਆ ਆਪਣੇ ਆਪ ਦੇ ਵਿੱਚ ਤੇ ਐਡਾ ਵੱਡਾ ਕੋਈ ਜੰਗ ਦਾ ਕੋਈ ਅਸਰ ਨਹੀਂ ਠੀਕ ਹੈ ਕਿ ਇੱਕ ਵਾਰੀ ਤਾਂ ਸਾਰਿਆਂ ਨੂੰ ਭੱਜਣਾ ਪੈਂਦੀ ਹੈ ਮੈਂ ਲੇਬਰ ਦੇ ਵਿੱਚ ਕਬਰਾੜਦਾ ਹੁੰਦੀ ਹੈ ਮਗਰ ਅੱਜਕੱਲ ਸਾਰੇ ਸਮਝਦਾਰ ਹੈ ਕਿ ਪਤਾ ਹੈ ਕਿ ਅਸੀਂ ਬਹੁਤ ਜ਼ਿਆਦਾ ਸਟਰੋਂਗ ਆ ਕਿ ਐਨੀ ਕੋਈ ਘਬਰਾਨ ਵਾਲੀ ਗੱਲ ਨਹੀਂ ਬਾਕੀ ਦੇਖੋ ਜੋ ਮਰਜੀ ਆ ਅੰਦਰੋਂ ਥੋੜਾ ਜਿਹਾ ਬਿਜ਼ਨਸ ਦੇ ਇੰਪੈਕਟ ਤਾਂ ਪੈਂਦਾ ਹੀ ਹੈ ਜੀ ਹਰ ਬੰਦਾ ਕਹਿੰਦਾ ਮੈਂ ਅੱਜ ਆਪਣੇ ਜ਼ਰੂਰੀ ਚੀਜ਼ਾਂ ਲਵਾਂ ਤੇ ਜਿਹੜੇ ਗੈਰ ਜ਼ਰੂਰੀ ਚੀਜ਼ਾਂ ਮੈਂ ਉਹਨਾਂ ਨੂੰ ਇਗਨੋਰ ਕਰਾਂ ਕਿੱਸਾ ਇਹਦੇ ਪੂਰੇ ਦੇ ਮੋਦੀ ਜੀ ਦੇ ਨਾਲ ਬਿਲਕੁਲ ਜੀ ਮੈਂ ਅਸੀਂ ਨਾਲ ਆਪਣੇ ਆਰਮੀ ਫੋਰਸਿਸ ਦੇ ਨਾਲ ਨਾ ਜੈ ਹਿੰਦ ਜੈ ਭਾਰਤ ਅਸੀਂ ਤਾਂ ਕਹਿੰਦੇ ਸਾਡੇ ਵੀਰ ਜਵਾਨ ਦੇਸ਼ ਤੇ ਖੜੇ ਆ ਕਿ ਸਾਨੂੰ ਲੋੜ ਪਵੇ ਤਾਂ ਅਸੀਂ ਵੀ ਉਹਨਾਂ ਦੇ ਨਾਲ ਖੜਾਗੇ ਗੰਦੇ ਨਾਲ ਗੰਦਾ ਮਿਲਾ ਕੇ ਤੇ ਅਸੀਂ ਤਾਂ ਮੋਦੀ ਜੀ ਦੀ سپورਟ ਤੇ ਖੜੇ ਜਾਂ ਸਾਰਾ ਦੇਸ਼ ਸਾਰਾ ਆਪੋਜੀਸ਼ਨ ਸਾਡੇ ਨਾਲ ਮੋਦੀ ਜੀ ਦੇ ਖੜਾ ਤੇ ਵੀ ਆਰ ਆਲਵੇਜ਼ ਵਿਦ ਮੋਦੀ ਐਨ ਆਰ ਰਵਿੰਦਰਪਾਲ ਸਿੰਘ ਮਿੰਕਾ ਹੈ ਜੀ ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਹੜਾ ਤੁਸੀਂ ਅੱਜ ਇੰਟਰਵਿਊ ਲੈਣ ਆਏ ਹੋ ਪਰ ਨਾਲ ਦੇ ਨਾਲ ਇੱਕ ਬਹੁਤ ਵੱਡੇ ਦੁੱਖ ਦੀ ਘੜੀ ਹੈ ਆਪਣੇ ਹਿੰਦੁਸਤਾਨ ਵਾਸਤੇ ਆਪਣੇ ਮੁਲਕ ਵਾਸਤੇ ਜਿੱਦਾਂ ਕਿ ਤੁਸੀਂ ਜਾਣਦੇ ਹੋ ਆ ਜੰਗ ਸਿਰਫ ਦੋ ਮੁਲਕਾਂ ਦੀ ਜੰਗ ਨਹੀਂ ਹੁੰਦੀ ਆਂਦੇ ਨਾਲ ਸਾਰਾ ਸੰਸਾਰ ਜੁੜਿਆ ਹੁੰਦਾ ਹੈ ਕਈ ਜ਼ਿੰਦਗੀਆਂ ਜੁੜੀਆਂ ਹਿੰਦੁਸਤਾਨ ਦੇ ਆਂਦੇ ਨਾਲ ਜੰਗ ਦੇ ਨਾਲ ਬੰਦੇ ਵੀ ਇਫੈਕਟਡ ਹੁੰਦੇ ਹਨ ਲੇਡੀਜ਼ ਬੱਚੇ ਜਾਨਵਰ ਪੇੜ ਪੌਦੇ ਪੰਛੀ ਨੇਚਰਲ ਰਿਸੋਰਸਸ ਨੂੰ ਬੜਾ ਅਸਰ ਪਹੁੰਚਦਾ ਹੈ ਤੇ ਮੁਲਕ ਦੀ ਇਕਨੋਮੀ ਨੂੰ ਬੜਾ ਅਸਰ ਪੈਂਦਾ ਹੈ ਇਕ ਡਵੈਲਪਡ ਕੰਟਰੀ ਇਕ ਜੰਗ ਦੇ ਨਾਲ ਕਟੋਕੜ 15 20 ਸਾਲ ਪਿੱਛੇ ਮੁੜ ਜਾਂਦਾ ਹੈ ਔਰ ਮੈਂ ਕਹਿੰਦਾ ਹਾਂ ਜੰਗ ਬਿਲਕੁਲ ਨਹੀਂ ਹੋਣੀ ਚਾਹੀਦੀ ਕੁਝ ਸ਼ਰਾਰਤੀ ਅੰਸਰਾਂ ਨੇ ਜਿਹੜਾ ਪਹਿਲ ਕਮੇ ਵਿੱਚ ਕਾંડ ਕੀਤਾ ਉਨ੍ਹਾਂ ਦੀ ਉਨ੍ਹਾਂ ਦਾ ਖਮਿਆਜਾ ਦੋਨੋਂ ਮੁਲਕਾਂ ਨੂੰ ਭੁਗਤਣਾ ਪੈ ਰਿਹਾ ਹੈ। ਦੇਖੋ ਨਾ ਕਿਸੇ ਹਿੰਦੂ ਦਾ ਕਿਸੇ ਵਿਸ਼ੇਸ਼ ਧਰਮ ਦਾ ਨਾਮ ਪੁੱਛ-ਪੁੱਛ ਕੇ ਉਹਨਾਂ ਨੂੰ ਮਾਰਨਾ ਕਿੱਡੀ ਮਾੜੀ ਗੱਲ ਹੈ। ਆਪਾਂ ਜਿਵੇਂ ਜਿਸੰਦਰ ਪੈਰਗੰਮ ਤੋਂ ਇਹ ਕਾਰਡ ਹੋਇਆ ਉਹਨੇ ਕੱਲ ਪ੍ਰੋਲੈਗੋਰ ਕੀਤਾ ਗਿਆ ਸੀ ਤੁਹਾਡੇ ਲੋਹਾ ਕਾਰੋਬਾਰ ਨੂੰ ਕਿੰਨਾ ਕਾਰੋ ਫਰਕ ਪਿਆ ਜਾਂ ਮਤਲਬ ਟਰਾਂਸਪੋਰਟ ਨੂੰ ਲੱਗੇ ਕਿੰਨਾ ਤੇ ਗਾਕੀ ਦੇ ਕਿੰਨਾ ਫਰਕ ਪਿਆ। ਦੇਖੋ ਸਾਰੇ ਕਾਰੋਬਾਰਾਂ ਨੂੰ ਫਰਕ ਪੈਂਦਾ ਕੱਲਾ ਲੋਹਾ ਬਾਜ਼ਾਰ ਨੂੰ ਨਹੀਂ ਹਰ ਬੰਦਾ ਇੱਕ ਦੂਜੇ ਨਾਲ ਰਿਲੇਟਡ ਹੁੰਦਾ ਹੈ। ਮਾਲ ਸਾਡਾ ਪੂਰੇ ਆਲਓਵਰ ਇੰਡੀਆ ਜਾਣਾ ਜਾਂ ਟ੍ਰਾਂਸਪੋਰਟੇਸ਼ਨ ਨਹੀਂ ਚੱਲੂ ਬਲੈਕਆਊਟ ਹੋ ਜੂ ਵਾਰ ਦੇ ਬਾਹਰ ਲੱਗ ਜੂ ਤੇ ਕੰਮ ਕਿੱਥੋਂ ਚੱਲਣਗੇ ਆਂਦੇ ਨਾਲ ਸਿਰਫ ਸਾਡਾ ਟ੍ਰੇਡ ਨਹੀਂ ਸਾਰੇ ਟ੍ਰੇਡ ਅਫੈਕਟ ਹੋਣਗੇ ਔਰ ਪੰਜਾਬ ਬਹੁਤ ਪਿੱਛੇ ਚੱਲ ਜਾਏਗਾ ਜੇ ਜੰਗ ਹੁੰਦੀ ਹੈ ਤੇ ਜੋ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਕੰਮ ਕਰ ਰਹੇ ਨੇ ਤੁਸੀਂ ਉਹਨਾਂ ਦੇ ਕੰਮ ਨਾਲ ਸਹਿਮਤ ਹੋ ਜੀ ਜਿਸ ਤਰ੍ਹਾਂ ਉਹ ਕਹਿੰਦੇ ਜੇ ਰਹਿ ਰਹੇ ਅਸੀਂ ਇਹਦੀ ਪਰ ਕਹਿੰਦੇ ਹਨ ਦੂਸਰਾਂ ਨੂੰ ਜਵਾਬ ਦੇਣ ਦੀ ਲੋੜੀ ਹੈ ਤੇ ਉਸ ਬਾਰੇ ਕੀ ਕਹਿੰਦੇ ਦੇਖੋ ਜੀ ਜਿੱਥੇ ਆਪਣੇ ਦੇਸ਼ ਦਾ ਮੁਲਕ ਦਾ ਸਵਾਲ ਆ ਜੇ ਤੇ ਉਥੇ ਮੈਂ ਪ੍ਰਧਾਨ ਮੰਤਰੀ ਜੀ ਦਾ ਪੂਰਾ ਸਮਰਥਨ ਕਰਨਾ ਕਿਉਂਕਿ ਦੁਸ਼ਮਨ ਨੂੰ ਪੂਰਾ ਸਬਕ ਸਿਖਾਉਣਾ ਚਾਹੀਦਾ ਜੋ ਉਹਨਾਂ ਨੇ ਕਾਨੂੰਨੀ ਹਰਕਤ ਕੀਤੀ ਸੀ ਨਾਲ ਦੀ ਨਾਲ ਮੈਂ ਆਪਣੀ ਇੰਡੀਅਨ ਆਰਮੀ ਨੂੰ ਨੇਵੀ ਨੂੰ ਸਲੂਟ ਕਰਦਾ ਬਈ ਉਹ ਐਨੀ ਦਲੇਰੀ ਨਾਲ ਆਪਣੀਆਂ ਸੀਮਾਵਾਂ ਦੀਆਂ ਆਪਣੀਆਂ ਹੱਦਾਂ ਦੀਆਂ ਰਾਖੀਆਂ ਕਰਦੇ ਹਨ ਤੇ ਆਪਣੀਆਂ ਜਾਨ ਦੀਆਂ ਕੁਰਬਾਨੀਆਂ ਲਾ ਕੇ ਸਾਡੇ ਲੋਕਾਂ ਲਈ ਸਾਡੀ ਹਫਾਜ਼ਤ ਲਈ ਐਨਾ ਕੁਝੋ ਕੁਰਬਾਨ ਕਰ ਜਾਂਦੇ ਹਨ ਨਾਲ ਦੇ ਨਾਲ ਮੈਂ ਆਪਣੇ ਦੇਸ਼ ਦੇ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਵੀ ਕਰਦਾ ਹਾਂ ਜਿਹੜੇ ਆਪਣੇ ਆਰਮੀ ਦੇ ਬੰਦੇ ਐ ਜਿਹੜੇ ਨੇਵੀ ਦੇ ਐ ਉਹਨਾਂ ਦੇ ਪਰਿਵਾਰਾਂ ਦਾ ਪਿੱਛੋਂ ਪੂਰਾ ਖਿਆਰ ਰੱਖਿਆ ਜਾਵੇ ਅਤੇ ਉਹਨਾਂ ਦੇ ਨਾਲ ਪੂਰੀ ਸਪੋਰਟ ਨਾਲ ਸਾਨੂੰ ਵੀ ਡਟ ਕੇ ਖੜਨਾ ਚਾਹੀਦਾ ਹੈ ਜਿਵੇਂ ਕਿ ਜਿਵੇਂ ਇਹ ਸਖਦੇ ਆ ਕਿ ਜਿਹੜੇ ਲੇਬਰ ਲੇਬਰ ਨੂੰ ਕਾफी ਘਬਰਾਹਟ ਪਈ ਹੋਈ ਆ ਚਾਹੇ ਕੈਸਿਆਂ ਦੀ ਚਾਹੇ ਰਾਸ਼ਨ ਇਕੱਠਾ ਕਰਨ ਤੇ ਲੱਗੇ ਹੋਏ ਆ ਉਹਨਾਂ ਨੂੰ ਵੀ ਗਵਾਹ ਜਾਂਦੇ ਹੋ ਦੇਖੋ ਜੀ ਮੈਂ ਤਾਂ ਸਾਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਇੱਕੋ ਅਪੀਲ ਕਰਨਾ ਚਾਹੀਦਾ ਚਾਣਾ ਮਾ ਕਿਸੇ ਅਫਵਾਹਾਂ ਵਿੱਚ ਆਏ ਬਿਨਾ ਜ਼ਿਆਦਾ ਪੈਨਿਕ ਨਾ ਹੋਵੋ ਕਿਉਂਕਿ ਸਰਕਾਰਾਂ ਆਪਣੀ ਬਹੁਤ ਮਜ਼ਬੂਤ ਹਨ ਔਰ ਸਾਰਾ ਪ੍ਰਸ਼ਾਸਨ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ ਪੈਨਿਕ ਨਹੀਂ ਹੋਣਾ ਚਾਹੀਦਾ ਸਾਰੇ ਇੱਕ ਦੂਜੇ ਦਾ ਸਾਥ ਦੇ ਬੋ ਤੇ ਦੇਣਾ ਵੀ ਚਾਹੀਦਾ ਹੈ ਜਿਹੜੇ ਵਿਚਾਰੇ ਡੇਲੀ ਵੇਜਸ ਵਾਲੇ ਬੰਦੇ ਹਨ ਜਿਨ੍ਹਾਂ ਦੇ ਜਿਹੜੇ ਹੈਂਡ ਟੂ ਮਾਉਥ ਹੁੰਦੇ ਹਨ ਸਾਰਾ ਪੰਜਾਬ ਇੱਕ ਦਾਨਪੂਰਨ ਵਾਲੀ ਧਰਤੀ ਹੈ ਤੇ ਸਾਰੇ ਪੰਜਾਬੀ ਇਕਜੁੱਟ ਹੋ ਕੇ ਐਸੇ ਦੁੱਖ ਦੀ ਘੜੀ 'ਚ ਸਾਰੇ ਨਾਲ ਇੱਕ ਦੂਜੇ ਨਾਲ ਖੜੇ ਹਨ